ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਕਰੇਲੇ ਦੇ ਛਿਲਕਿਆਂ ਤੇ ਆਲੂ ਤੇ ਮਟਰ ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੁੰਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਇਹ ਸਾਰਾ ਸਮਾਨ ਹੈ ਜੋ ਅੱਜ ਆਪਾਂ ਸਬਜ਼ੀ ਦੇ ਵਿੱਚ ਵਰਤਣਾ ਹੈ ਤੇ ਇਹ ਮੇਰੇ ਕੋਲ ਕਰੇਲਿਆਂ ਦੇ ਛਿਲਕੇ ਨੇ, ਕਿਉਂਕਿ ਇਹ ਛਿਲਕਿਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਤੇ ਇਸ ਕਰਕੇ ਜੇ ਛਿਲਕੇ ਵਧੀਆ ਹੋਣ ਤੇ ਇਹਨਾਂ ਨੂੰ ਸੁੱਟਣਾ ਨਹੀਂ ਚਾਹੀਦਾ ਤੇ ਇਹਦੀ ਸਬਜ਼ੀ ਬਣ ਜਾਂਦੀ ਹੈ, ਸਬਜ਼ੀ ਬਣਾਉਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਕੇ ਇਹਨੂੰ ਥੋੜੀ ਦੇਰ ਵਾਸਤੇ ਆਪਾਂ ਇੱਕ ਸਾਈਡ ਤੇ ਰੱਖਾਂਗੇ ਤੇ ਓਨੀ ਦੇਰ ਆਪਾਂ ਬਾਕੀ ਪਿਆਜ਼ ਟਮਾਟਰ ਕੱਟ ਕੇ ਤਿਆਰ ਕਰ ਲਾਂਗੇ, ਕਿਉਂਕਿ ਇਹ ਥੋੜਾ ਪਾਣੀ ਛੱਡ ਦੇਣਗੇ। ਫਿਰ ਇਹਨਾਂ ਨੂੰ ਧੋ ਕੇ ਤੇ ਫਿਰ ਇਹਦੀ ਆਪਾਂ ਸਬਜ਼ੀ ਬਣਾਵਾਂਗੇ, ਕਿਉਂਕਿ ਜਿਹੜੀ ਇਹਦੇ ਵਿੱਚ ਕੌੜ ਹੁੰਦੀ ਹੈ ਉਹ ਨਿਕਲ ਜਾਵੇਗੀ ਕੁਰੱਤਨ ਪੂਰੀ ਤੇ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਨਾਂ ਨੂੰ ਆਪਾਂ ਹੁਣ ਇੱਕ ਸਾਈਡ ਤੇ ਰੱਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਲੂ ਨੂੰ ਕੱਟ ਲਵਾਂਗੇ। ਆਲੂ ਨੂੰ ਤੁਸੀਂ ਬਿਲਕੁਲ ਬਰੀਕ ਬਰੀਕ ਕੱਟਣਾ ਹੈ, ਬਸ ਇੰਨੇ ਕੁ ਆਕਾਰ 'ਚ ਇਹਨੂੰ ਕੱਟ ਕੇ ਆਪਾਂ ਤਿਆਰ ਕਰਾਂਗੇ। ਹੁਣ ਆਪਾਂ ਪਿਆਜ਼ ਕੱਟਾਂਗੇ ਜੀ। ਪਿਆਜ਼ ਨੂੰ ਵੀ ਤੁਸੀਂ ਬਰੀਕ ਕੱਟਣਾ ਹੈ, ਬਸ ਇੰਨਾ ਕੁ ਕੱਟਣਾ ਹੈ, ਇੰਨਾ ਕੁ ਬਰੀਕ। ਇਹ ਮੈਂ ਚਾਰ ਪੰਜ ਲਸਣ ਦੀਆਂ ਕਲੀਆਂ ਲਈਆਂ ਸੀ, ਇਹਨੂੰ ਮੈਂ ਇਸ ਤਰ੍ਹਾਂ ਇੱਕ ਕਲੀ ਦੇ ਦੋ ਪੀਸ ਕਰ ਲਏ ਨੇ। ਲਸਣ ਨੂੰ ਮੈਂ ਇਸ ਤਰ੍ਹਾਂ ਹੀ ਪਾਉਣਾ ਹੈ। ਬਿਲਕੁਲ ਥੋੜਾ ਜਿਹਾ ਅਦਰਕ ਲਿਆ ਹੈ, ਇਹ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਪਾਣਾ ਪਾਓ, ਜੇ ਨਹੀਂ ਪਾਣਾ ਤੇ ਨਾ ਪਾਓ। ਇਹਨੂੰ ਵੀ ਇਸ ਤਰ੍ਹਾਂ ਆਪਾਂ ਕੱਟ ਕੇ ਤਿਆਰ ਕਰਾਂਗੇ। ਤੇ ਇੱਕ ਟਮਾਟਰ ਲਿਆ ਹੈ, ਟਮਾਟਰ ਨੂੰ ਆਪਾਂ ਸਿਰਫ ਇਸ ਤਰ੍ਹਾਂ ਥੋੜਾ ਮੋਟਾ ਹੀ ਕੱਟਾਂਗੇ, ਇਹਨੂੰ ਬਰੀਕ ਨਹੀਂ ਕੱਟਣਾ। ਇਸ ਦੇ ਨਾਲ ਹੀ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਕੱਟ ਕੇ ਤਿਆਰ ਕਰਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਜਿੰਨਾ ਕੁ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਇਹਨੂੰ ਪਾ ਸਕਦੇ ਹੋ। ਲਓ ਜੀ, ਸਾਰਾ ਸਮਾਨ ਆਪਣਾ ਕੱਟ ਕੇ ਰੈਡੀ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਕਰਦੇ ਹਾਂ ਜੀ ਆਲੂ ਫਰਾਈ। ਇਹ ਸਬਜ਼ੀ ਆਪਾਂ ਲੋਹੇ ਦੀ ਕੜਾਈ 'ਚ ਬਣਾਵਾਂਗੇ। ਇਹਦੇ ਵਿੱਚ ਮੈਂ ਦੋ ਚਮਚੇ ਸਰੋਂ ਦਾ ਤੇਲ ਲਿਆ ਹੈ। ਤੇਲ ਦੀ ਕੁੜੱਤਣ ਚੰਗੀ ਤਰ੍ਹਾਂ ਕੱਢਤੀ ਹੈ ਤੇ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਹਲਕਾ ਜਿਹਾ ਆਲੂਆਂ ਨੂੰ ਭੁੰਨ ਲਵਾਂਗੇ। ਉਨੀ ਦੇਰ ਆਪਾਂ ਇਹ ਵਾਲੇ ਛਿਲਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨਿਚੋੜ ਲਵਾਂਗੇ ਤਾਂ ਕਿ ਇਹਨਾਂ ਚੋਂ ਪੂਰੀ ਕੁੜੱਤਣ ਨਿਕਲ ਜਾਵੇ। ਆ ਦੇਖੋ, ਇਸੇ ਤਰ੍ਹਾਂ ਹੀ ਆਪਾਂ ਸਾਰੇ ਛਿਲਕੇ ਨਿਚੋੜ ਕੇ ਤੇ ਫਿਰ ਇਹਨਾਂ ਨੂੰ ਧੋਣੇ ਆ। ਕਰੇਲੇ ਦੇ ਛਿਲਕਿਆਂ ਨੂੰ ਆਪਾਂ ਧੋ ਕੇ ਸਾਫ਼ ਕਰ ਲਿਆ ਹੈ। ਇੱਧਰ ਆਪਣੇ ਆਲੂ ਵੀ ਬਿਲਕੁਲ ਫਰਾਈ ਹੋ ਗਏ ਨੇ, ਥੋੜੇ ਜਿਹੇ ਕਸਰ ਹੈ ਬਸ, ਜਦੋਂ ਆਪਾਂ ਸਬਜ਼ੀ ਪਕਾਣੀ ਹੈ ਉਹਦੇ ਨਾਲ ਹੀ ਇਹ ਵੀ ਪੱਕ ਜਾਣੇ ਨੇ। ਇਸ ਤਰ੍ਹਾਂ ਪਾਉਣ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਤੇਲ ਜ਼ਿਆਦਾ ਹੈ, ਇਹਨੂੰ ਆਪਾਂ ਥੋੜਾ ਘੱਟ ਕਰ ਲਵਾਂਗੇ। ਬਸ ਇੱਕ ਚਮਚੇ ਦੇ ਕਰੀਬ ਆਪਾਂ ਤੇਲ ਪਾਇਆ। ਇਹਦੇ ਵਿੱਚ ਹੁਣ ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਜੀਰਾ ਪਾ ਦਾਂਗੇ, ਅੱਧਾ ਚਮਚਾ ਜੀਰਾ, ਤੇ ਉਸ ਦੇ ਨਾਲ ਹੀ ਇਹ ਵਾਲੇ ਕਰੇਲਿਆਂ ਦੇ ਛਿਲਕੇ ਇਹਨਾਂ ਨੂੰ ਪਾਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਵੀ ਤੁਸੀਂ ਕਿਤੇ ਬਾਹਰ ਸਫ਼ਰ 'ਚ ਜਾਣਾ ਹੋਵੇ, ਇਹਨੂੰ ਬਣਾ ਕੇ ਲੈ ਕੇ ਜਾ ਸਕਦੇ ਹੋ, ਇਹ ਖਰਾਬ ਨਹੀਂ ਹੁੰਦੀ। ਇਹ ਸਬਜ਼ੀ ਬਣ ਵੀ ਬੜੀ ਆਸਾਨੀ ਨਾਲ ਜਾਂਦੀ ਹੈ। ਇਹਨਾਂ ਛਿਲਕਿਆਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ, ਬਾਅਦ ਵਿੱਚ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਦੇ ਹਾਂ। ਛਿਲਕਿਆਂ ਨੂੰ ਆਪਾਂ ਇੰਨਾ ਕੁ ਫਰਾਈ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਵਾਲਾ ਲਸਣ, ਨਾਲ ਹੀ ਅਦਰਕ ਤੇ ਪਿਆਜ਼ ਇਹ ਐਡ ਕਰਾਂਗੇ। ਇਹਨਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਇਹਦੇ ਬਾਅਦ ਇਹਦੇ ਵਿੱਚ ਆਪਾਂ ਟਮਾਟਰ ਤੇ ਹਰੇ ਮਟਰ ਇਹ ਐਡ ਕਰਾਂਗੇ। ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਇਹ ਵਾਲੇ ਆਪਾਂ ਹਰੇ ਮਟਰ ਪਾਵਾਂਗੇ। ਇਸ ਦੇ ਨਾਲ ਹੀ ਟਮਾਟਰ ਤੇ ਹਰੀ ਮਿਰਚ ਇਹ ਵੀ ਪਾ ਦਾਂਗੇ। ਸਵਾਦ ਅਨੁਸਾਰ ਨਮਕ ਪਾ ਦਾਂਗੇ, ਕਿਉਂਕਿ ਆਪਾਂ ਛਿਲਕਿਆਂ ਵਿੱਚ ਵੀ ਥੋੜਾ ਨਮਕ ਪਾਇਆ ਸੀ, ਇਸ ਕਰਕੇ ਆਪਾਂ ਬਿਲਕੁਲ ਥੋੜਾ ਜਿਹਾ ਨਮਕ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਵਾਲੇ ਆਲੂ ਐਡ ਕਰ ਦਾਂਗੇ, ਕਿਉਂਕਿ ਮੈਂ ਕਰੇਲੇ ਤਿੰਨ ਸੌ ਗ੍ਰਾਮ ਹੀ ਬਣਾਏ ਸੀ, ਉਹਦੇ ਹਿਸਾਬ ਨਾਲ ਮੇਰੇ ਕੋਲ ਛਿਲਕੇ ਸੀ। ਜਿਸ ਤਰ੍ਹਾਂ ਤੁਸੀਂ ਜ਼ਿਆਦਾ ਕਰੇਲੇ ਬਣਾਉਣੇ ਹੁਣ ਉਹਦੇ ਛਿਲਕੇ ਜ਼ਿਆਦਾ ਹੁੰਦੇ ਨੇ, ਤੇ ਇਸ ਕਰਕੇ ਥੋੜੇ ਜਿਹੇ ਛਿਲਕੇ ਤੇ ਮੈਂ ਇਹਦੇ ਵਿੱਚ ਆਲੂ ਮਟਰ ਐਡ ਕੀਤੇ ਨੇ। ਸਬਜ਼ੀ ਬਹੁਤ ਸੋਹਣੀ ਬਣ ਜਾਂਦੀ ਹੈ। ਹੁਣ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਮਸਾਲੇ ਪਾ ਦਾਂਗੇ। ਇਹ ਛੋਟਾ ਚਮਚਾ ਹੈ, ਅੱਧਾ ਚਮਚਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਧਨੀਆ ਪਾਊਡਰ। ਬਸ ਇਹਨਾਂ ਨੂੰ ਪਾ ਕੇ ਮੀਡੀਅਮ ਫਲੇਮ ਤੇ ਪੰਜ ਸੱਤ ਮਿੰਟ ਆਪਾਂ ਪਕਾ ਲਵਾਂਗੇ। ਤੇ ਇਹਦੇ ਨਾਲ ਇਹਦੇ ਵਿੱਚ ਥੋੜਾ ਜਿਹਾ ਚਟਪਟਾ ਸਵਾਦ ਲਿਆਉਣ ਲਈ ਅਮਚੂਰ ਐਡ ਕਰਦੇ ਹਾਂ, ਬਿਲਕੁਲ ਥੋੜਾ ਜਿਹਾ ਅਮਚੂਰ।
ਹੁਣ ਇਹਨੂੰ ਮਿਕਸ ਕਰਕੇ ਪੰਜ ਸੱਤ ਮਿੰਟ ਆਪਾਂ ਮੀਡੀਅਮ ਫਲੇਮ ਤੇ ਢੱਕ ਕੇ ਪਕਾ ਲਵਾਂਗੇ। ਪੰਜ ਸੱਤ ਮਿੰਟ ਹੋ ਗਏ ਨੇ, ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਆਹ ਦੇਖੋ ਜੀ, ਮਟਰ ਵੀ ਬਿਲਕੁਲ ਗਲ ਗਏ ਨੇ, ਸੌਫਟ ਹੋ ਗਏ ਨੇ। ਆਲੂ ਪਹਿਲਾਂ ਹੀ ਆਪਾਂ ਫਰਾਈ ਕੀਤੇ ਹੋਏ ਨੇ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਹੁਣ ਇੱਥੇ ਪਾਉਨੇ ਆ ਜੀ ਥੋੜਾ ਜਿਹਾ ਧਨੀਆ, ਇਹਨੂੰ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਕੇ ਪਾ ਦੇਵਾਂਗੇ ਤੇ ਫਿਰ ਕਰਦੇ ਹਾਂ ਜੀ ਇਹਨੂੰ ਸਰਵ। ਧਨੀਆ ਪਾ ਕੇ ਤੇ ਗੈਸ ਤੁਸੀਂ ਬੰਦ ਕਰ ਦੇਣੀ ਆ, ਦੋ ਕੁ ਮਿੰਟ ਇਹਨੂੰ ਢੱਕ ਕੇ ਰੱਖਣਾ ਹੈ ਤੇ ਫਿਰ ਕਰਦੇ ਇਹਨੂੰ ਆਪਾਂ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਕਰੇਲੇ ਦੇ ਛਿਲਕੇ ਤੇ ਆਲੂ ਮਟਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ, ਜਿਹੜੀ ਕਿ ਬੜੇ ਸਿੰਪਲ ਤਰੀਕੇ ਨਾਲ ਆਪਾਂ ਤਿਆਰ ਕੀਤੀ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਜੀ ਸਬਜ਼ੀ। ਆਹ ਦੇਖੋ ਜੀ, ਫਟਾਫਟ ਬਣ ਜਾਂਦੀ ਹੈ ਤੇ ਇਹਨਾਂ ਛਿਲਕਿਆਂ ਨੂੰ ਤੁਸੀਂ ਕਦੇ ਵੀ ਸੁੱਟਿਆ ਨਾ ਕਰੋ ਤੇ ਇਹਦੀ ਬਹੁਤ ਹੀ ਟੇਸਟੀ ਸਬਜ਼ੀ ਬਣਾਇਆ ਕਰੋ। ਤੁਸੀਂ ਇਹਨੂੰ ਪਰੌਂਠੇ ਨਾਲ, ਪੂੜੀ ਨਾਲ ਖਾ ਸਕਦੇ ਹੋ, ਖਾਣ ਵਿੱਚ ਬਹੁਤ ਟੇਸਟੀ ਹੈ ਤੇ ਸਬਜ਼ੀ ਬਿਲਕੁਲ ਵੀ ਕੌੜੀ ਨਹੀਂ ਬਣੀ। ਕਈ ਵਾਰੀ ਬੱਚੇ ਕਹਿੰਦੇ ਨੇ ਕਿ ਇਹ ਸਬਜ਼ੀ ਕੌੜੀ ਬਣਦੀ, ਅਸੀਂ ਨਹੀਂ ਖਾਂਦੇ। ਜੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾਓਗੇ ਤੇ ਤੁਹਾਡੇ ਬੱਚੇ ਬਹੁਤ ਖੁਸ਼ ਹੋ ਕੇ ਇਹ ਸਬਜ਼ੀ ਖਾਣਗੇ। ਇਹ ਸੀ ਮੇਰਾ ਤਰੀਕਾ ਇਹ ਸਬਜ਼ੀ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।